ਧਿਆਨ ਦੇ ਵਿੱਚ ਬੈਠਦੇ ਹੀ ਕੀ ਹੁੰਦਾ ਹੈ ਕਿ ਬਹੁਤ ਸੂਖਮ ਸੀਨ ਸਾਡੇ ਅੱਗੇ ਪਿੱਛੇ ਘੁੰਮਦੇ ਆ। ਸੀਨ ਤੋਂ ਭਾਵ ਜੋ ਸੂਖਮ ਵਿਚਾਰ ਆ। ਜਿਵੇਂ ਆਪਣੇ ਫੋਨ ਦੇ ਵਿੱਚ ਅੱਜ ਕੱਲ੍ਹ ਸਮਾਰਟਫੋਨ ਆ, ਫੋਨ ਦੇ ਵਿੱਚ ਕਈ ਟੈਬ ਖੁੱਲ੍ਹ ਜਾਂਦੀਆਂ, ਇੱਕੋ ਹੀ ਸਮੇਂ ਕਈ ਟੈਬ ਖੁੱਲ੍ਹ ਜਾਂਦੀਆਂ, ਪਿੱਛੇ ਦੀ ਪਿੱਛੇ ਕੰਮ ਕਰਦੀਆਂ। ਜਿਵੇਂ WhatsApp ਵੀ ਖੁੱਲ੍ਹਾ ਆ, YouTube ਵੀ ਖੁੱਲ੍ਹਾ ਆ, ਕੰਟੈਕਟ ਵੀ ਖੁੱਲ੍ਹੇ ਆ, ਮੈਸੇਜ ਤੇ ਗੈਲਰੀ। ਹੁਣ ਧਿਆਨ ਦੇ ਵਿੱਚ, ਮੈਡੀਟੇਸ਼ਨ ਦੇ ਵਿੱਚ ਇਹਨਾਂ ਟੈਬਸ ਨੂੰ ਕਿਵੇਂ ਬੰਦ ਕਰਨਾ ਤਾਂ ਜੋ ਸਾਡਾ ਮਨ ਵੀ ਉਸ ਸ਼ਬਦ ਦੇ ਨਾਲ ਜੁੜ ਸਕੇ। ਦੇਖੋ, ਸਾਡਾ ਧਿਆਨ ਤਾਂ ਹੀ ਤੇ ਲੱਗਦਾ ਨਹੀਂ, ਮਨ ਜੁੜਦਾ ਨਹੀਂ ਹੈ, ਕਿਉਂਕਿ ਅੰਦਰ ਮਲਟੀ ਟੈਬ ਖੁੱਲ੍ਹ ਗਈਆਂ। ਭਾਵੇਂ ਰਸਨਾ ਬੰਦ ਹੈ, ਕੰਨ ਬੰਦ ਹਨ, ਅੱਖਾਂ ਵੀ ਬੰਦ ਹਨ, ਪਰ ਅੰਦਰ ਇੱਕ ਨਵਾਂ ਹੀ ਸੰਸਾਰ ਚੱਲ ਪੈਂਦਾ ਹੈ। ਇਹ ਵੀ ਕਾਲ ਹੀ ਹੈ ਜੋ ਰੁਕਾਵਟ ਪਾਉਂਦਾ ਹੈ। ਕੀ ਤੁਹਾਨੂੰ ਪਤਾ ਹੈ ਕਿ ਕਾਲ ਜੋ ਹੈ ਉਹ ਹਰ ਸਮੇਂ ਅਧਿਆਤਮਕ ਦੇ ਰਸਤੇ ਉੱਤੇ ਰੁਕਾਵਟ ਕਿਉਂ ਪਾਉਂਦਾ ਹੈ? ਕਿਉਂ ਵੱਡੀਆਂ ਵੱਡੀਆਂ ਔਕੜਾਂ ਵਿਚਾਰਾਂ ਦੇ ਰਾਹੀਂ ਖੜ੍ਹੀਆਂ ਕਰ ਦਿੰਦਾ? ਕਿਉਂਕਿ ਉਹ ਚਾਹੁੰਦਾ ਹੈ ਕਿ ਇਹ ਧਿਆਨ ਦੇ ਵਿੱਚ ਵਿਚਾਰ ਰਹਿਤ ਹੋ ਕੇ ਬੈਠ ਨਾ ਜਾਵੇ, ਤਾਂ ਕਰਕੇ ਉਹ ਰੁਕਾਵਟਾਂ ਪਾਉਂਦਾ ਹੈ। ਹੁਣ ਕੀ ਤੁਸੀਂ ਇਹਨਾਂ ਸੂਖਮ ਟੈਬ ਨੂੰ ਬੰਦ ਕਰਨਾ ਚਾਹੁੰਦੇ ਹੋ? ਤਾਂ ਇੱਕ ਬਹੁਤ ਹੀ ਖਾਸ ਗੱਲ ਜੋ ਸਮਝਣੀ ਜ਼ਰੂਰੀ ਹੈ, ਜੇ ਨਾ ਸਮਝੇ ਤਾਂ ਸਾਡੇ ਵਿਚਾਰ ਧਿਆਨ ਦੇ ਵਿੱਚ ਕਦੀ ਨਹੀਂ ਰੁਕਣੇ। ਹੁਣ ਮੋਸਟਲੀ ਕੀ ਹੁੰਦਾ ਕਿ ਅਸੀਂ ਧਿਆਨ ਦੇ ਵਿੱਚ ਤਾਂ ਬੈਠ ਜਾਂਦੇ ਹਾਂ, ਪਰ ਜੋ ਉਹ ਵਿਚਾਰਾਂ ਦੀ ਇੱਕ ਹੱਦ ਹੈ ਉਹ ਸਾਡੇ ਕੋਲੋਂ ਪਾਰ ਨਹੀਂ ਹੁੰਦੀ। ਸਾਡਾ ਮਨ ਉਹ ਵਿਚਾਰਾਂ ਦੀ ਹੱਦ ਤੋਂ ਥੱਲੇ ਥੱਲੇ ਰਹਿੰਦਾ, ਉੱਪਰ ਨਹੀਂ ਜਾਂਦਾ। ਹੁਣ ਕਈਆਂ ਦੇ ਮਨ ਦੇ ਵਿੱਚ ਵਿਚਾਰ ਇਹ ਆਵੇਗਾ ਕਿ ਜਿਹੜੇ ਸਾਡੇ ਥਾਟਸ ਆ, ਫੁਰਨੇ ਆ, ਇਹ ਤਾਂ ਰੁਕਦੇ ਹੀ ਨਹੀਂ। ਵਿਚਾਰ ਰੁਕ ਜਾਂਦੇ ਨੇ 100%, ਕੋਈ ਸ਼ੱਕ ਨਹੀਂ ਹੈ, ਪਰ ਤਰੀਕੇ ਦੇ ਨਾਲ, ਪਿਆਰ ਦੇ ਨਾਲ, ਸਮਰਪਣ ਨਾਲ, ਮਾਲਕ ਦੀ ਕਿਰਪਾ ਦੇ ਨਾਲ। ਹੁੰਦਾ ਕੀ ਹੈ, ਕਾਲ ਸਾਡੇ ਮਨ ਨੂੰ ਵਿਚਾਰਾਂ ਦੇ ਵਿੱਚ ਪਾ ਕੇ ਦੂਰ ਲੈ ਜਾਂਦਾ।
ਜਦੋਂ ਇਹ ਵਿਚਾਰਾਂ ਦੇ ਵਿੱਚ ਸਾਡੇ ਮਨ ਨੂੰ ਦੂਰ ਲੈ ਜਾਂਦਾ ਤਾਂ ਇਹ ਵਾਪਸ ਨਹੀਂ ਆਉਣ ਦਿੰਦਾ, ਤੇ ਜਦੋਂ ਇਹ ਦੂਰ ਹੁੰਦਾ ਆ, ਇਹਨੂੰ ਆਪਣੇ ਤਨ ਦਾ ਮਨ ਦਾ ਭੇਦ ਨਹੀਂ ਹੁੰਦਾ। ਇੱਥੋਂ ਤੱਕਰ ਜੋ ਸਾਡੇ ਅੰਦਰ 24 ਘੰਟੇ ਇੱਕ ਹਰਕਤ ਹੁੰਦੀ ਹੈ, ਉਹ ਹੈ ਦਿਲ ਧੜਕਦਾ, ਸਵਾਸ ਅੰਦਰ ਤੇ ਬਾਹਰ ਨੂੰ ਜਾਂਦੇ, ਉਹ ਵੀ ਇਸ ਨੂੰ ਮਹਿਸੂਸ ਨਹੀਂ ਹੁੰਦੇ। ਇੰਨਾ ਇਹ ਵਿਚਾਰਾਂ ਦੇ ਵਿੱਚ ਦੂਰ ਚਲਾ ਜਾਂਦਾ। ਹੁਣ ਦੂਰ ਗਏ ਮਨ ਨੂੰ ਮਾਲਕ ਵਾਪਸ ਲੈ ਕੇ ਆਉਂਦੇ ਨੇ, ਸਾਡਾ ਪਿਤਾ ਵਾਹਿਗੁਰੂ, ਕਿਉਂਕਿ ਮਾਲਕ ਫਿਕਰ ਕਰਦੇ ਨੇ ਕਿ ਇਹ ਮੇਰਾ ਬੱਚਾ ਬੇਗਾਨੇ ਇਲਾਕੇ ਦੇ ਵਿੱਚ ਪੰਜਾਂ ਦਾ ਮਿੱਤਰ ਬਣਿਆ ਹੈ। ਸੰਸਾਰ ਦੇ ਵਿੱਚ ਜ਼ਿਆਦਾ ਲੋਕ ਤਾਂ ਅਜਿਹੇ ਹੀ ਨੇ ਜੋ ਪੰਜਾਂ ਦੇ ਮਿੱਤਰ ਬਣੇ ਨੇ। ਪੰਜਾਂ ਨੂੰ ਨੌਕਰ ਕੋਈ ਕੋਈ ਬਣਾ ਕੇ ਰੱਖਦਾ। ਜੋ ਧਿਆਨ ਦੇ ਵਿੱਚ ਬੈਠਦੇ ਨੇ, ਸਿਮਰਨ ਕਰਦੇ ਨੇ, ਉਹੀ ਇਹਨਾਂ ਪੰਜਾਂ ਨੂੰ ਨੌਕਰ ਬਣਾਉਂਦੇ ਨੇ। ਜਦੋਂ ਵਿਚਾਰ ਆਉਣਗੇ ਤਾਂ ਮਨ ਪੌਣ ਦੇ ਵਿੱਚ ਹੋਵੇਗਾ। ਇਸ ਗੱਲ ਨੂੰ ਸਮਝੋ, ਜਦੋਂ ਵਿਚਾਰ ਸਾਨੂੰ ਆਉਣਗੇ ਤਾਂ ਮਨ ਕਿੱਥੇ ਹੋਵੇਗਾ? ਪੌਣ ਦੇ ਵਿੱਚ ਹੋਵੇਗਾ। ਤੇ ਜਦੋਂ ਮਨ ਪੌਣ ਦੇ ਵਿੱਚ ਹੋਵੇਗਾ ਤਾਂ ਇਸ ਨੂੰ ਵਿਚਾਰ ਆਉਣਗੇ। ਇਹ ਚੀਜ਼ਾਂ, ਇਹ ਗੱਲਾਂ ਇੱਕ ਦੂਜੇ ਦੇ ਨਾਲ ਜੁੜੀਆਂ ਹੋਈਆਂ ਆ। ਇਸ ਦਾ ਮਤਲਬ ਪੌਣ ਨੂੰ ਰੋਕਣਾ ਪਊ ਜੇ ਵਿਚਾਰ ਰਹਿਤ ਹੋਣਾ। ਰੋਕਣਾ ਤਾਂ ਪਵੇਗਾ, ਪਰ ਉਸ ਤਰੀਕੇ ਨਾਲ ਨਹੀਂ ਕਿ ਜੇ ਆਪਾਂ ਇਹ ਸੋਚ ਲਈਏ ਕਿ ਮੈਂ 10 ਮਿੰਟ ਵਾਸਤੇ ਆਪਣੀ ਪੌਣ ਰੋਕ ਲਵਾਂ, 5 ਮਿੰਟ ਵਾਸਤੇ ਰੋਕ ਲਵਾਂ, ਬੜਾ ਔਖਾ ਹੋ ਜਾਵੇਗਾ। ਨਾਲੇ ਇਹ ਤਰੀਕਾ ਵੀ ਗਲਤ ਹੋਵੇਗਾ। ਤੇ ਗਲਤ ਤਰੀਕੇ ਦੇ ਨਾਲ ਆਪਾਂ ਸਿਰਫ ਹੱਠ ਕਰ ਸਕਦੇ ਹਾਂ, ਪਿਆਰ ਨਹੀਂ ਕਰ ਸਕਦੇ, ਆਪਣਾ ਸਮਰਪਣ ਨਹੀਂ ਦੇ ਸਕਦੇ ਮਾਲਕ ਨੂੰ, ਤੇ ਉਸ ਦਰ ਤੇ ਵੀ ਬੈਠਣਾ ਮੁਸ਼ਕਲ ਹੋ ਜਾਵੇਗਾ। ਪਰ ਇਹ ਵੀ ਨਹੀਂ ਹੈ ਕਿ ਕੀ ਅਸੀਂ ਆਪਣੇ ਮਨ ਨੂੰ ਪੌਣ ਤੋਂ ਵੱਖ ਕਰ ਨਹੀਂ ਸਕਦੇ। ਇਹ ਚੀਜ਼ਾਂ ਬਹੁਤ ਸਹਿਜ ਦੇ ਵਿੱਚ ਹੁੰਦੀਆਂ ਨੇ, ਸਹਿਜ ਸੁਭਾਅ ਹੀ ਵਾਪਰ ਜਾਂਦੀਆਂ ਨੇ, ਪਤਾ ਵੀ ਨਹੀਂ ਲੱਗਦਾ। ਅਧਿਆਤਮਕ ਦੇ ਰਸਤੇ ਵਿੱਚ ਸਵਾਸ ਇੰਨੇ ਅਹਿਮੀਅਤ ਰਖਾਉਂਦੇ ਆ। ਹੋਰ ਜੀਵ ਕੀ ਕਹਿ ਦਿੰਦੇ ਆ ਕਿ 100 ਵਾਰ ਸਵਾਸ ਲੈਣ ਤੇ ਉਹ ਦਸਮ ਦਵਾਰ, ਉਹ ਤੀਜੀ ਅੱਖ, ਤੀਜਾ ਨੇਤਰ ਖੁੱਲ੍ਹ ਜਾਂਦਾ। ਪਰ ਪੌਣ ਦੇ ਵਿੱਚ ਮਿਲ ਕੇ ਕਿਸੇ ਦਾ ਵੀ ਦਸਮ ਦਵਾਰ ਖੁੱਲ੍ਹ ਨਹੀਂ ਸਕਦਾ। ਜੋਗੀ ਕੀ ਕਰਦੇ ਹੁੰਦੇ ਸੀ? ਆਪਣੀ ਪੌਣ ਨੂੰ ਰੋਕ ਕੇ ਜੋ ਸੁਰਤੀ ਆ ਉਹ ਦਸਮ ਦਵਾਰ ਦੇ ਵਿੱਚ ਲੈ ਜਾਂਦੇ ਸੀ। ਪੌਣ ਨੂੰ ਰੋਕਣਾ ਹੀ ਪਵੇਗਾ, ਪਰ ਹੱਠ ਕਰਕੇ ਨਹੀਂ, ਪਿਆਰ ਕਰਕੇ।
ਹੁਣ ਪੌਣ ਤੋਂ ਸਹਿਜ ਸੁਭਾਏ ਵੱਖ ਹੋਣ ਵਾਸਤੇ ਸਾਡੇ ਮਨ ਦਾ ਸਹਿਜ ਹੋਣਾ ਜ਼ਰੂਰੀ ਹੈ। ਸਾਰੇ ਹੀ ਜੀਵ ਰਾਤ ਨੂੰ ਪੌਣ ਤੋਂ ਵੱਖ ਹੁੰਦੇ ਨੇ ਜਦੋਂ ਆਪਾਂ ਨੀਂਦ ਦੇ ਵਿੱਚ ਜਾਂਦੇ ਹਾਂ, ਤੇ ਇੱਥੇ ਆਪਾਂ ਸਹਿਜ ਵਿੱਚ ਜਾ ਕੇ ਪੌਣ ਤੋਂ ਵੱਖ ਹੋਣਾ ਹੈ। ਜਦੋਂ ਵੱਖ ਹੋ ਗਏ ਤਾਂ ਅੰਦਰਲੇ ਉਹ ਵਿਚਾਰ, ਉਹ ਸੀਨ, ਉਹ ਦ੍ਰਿਸ਼ ਸਾਰੇ ਹੀ ਆਉਣੇ ਬੰਦ ਹੋ ਜਾਣਗੇ। ਹੁਣ ਇਸ ਪੁਆਇੰਟ ਨੂੰ ਵੀ ਸਮਝੋ। ਧਿਆਨ ਦੇ ਵਿੱਚ ਜਾਣ ਤੋਂ ਸਾਨੂੰ ਵਿਚਾਰ ਰੋਕਦੇ ਨੇ। ਵਿਚਾਰ ਆਇਆ, ਵਿਚਾਰ ਆਇਆ ਤੇ ਧਿਆਨ ਰੁਕ ਗਿਆ। ਵਿਚਾਰ ਸਾਨੂੰ ਇਹ ਪੰਜ ਦਿੰਦੇ, ਪੰਜ ਕਾਲ ਦੇ ਨੌਕਰ, ਕਾਲ ਮਾਲਕ ਦਾ ਬੱਚਾ। ਤਾਂ ਕਰਕੇ ਮਾਲਕ ਦਾ ਸਿਮਰਨ ਕਰਨਾ ਬੜਾ ਜ਼ਰੂਰੀ ਹੈ। ਇਹ ਸਿਮਰਨ ਛੋਟੀ ਜਿਹੀ ਚੀਜ਼ ਨਹੀਂ ਹੈ ਕੋਈ। ਇਹ ਨਹੀਂ ਕਿ ਵਾਹਿਗੁਰੂ ਵਾਹਿਗੁਰੂ ਕਰੀ ਗਏ। ਇਹ ਆਪਣਾ ਅਸਰ ਦਿਖਾਉਂਦਾ ਹੈ, ਬੜਾ ਹੀ ਸ਼ਕਤੀਸ਼ਾਲੀ ਹੈ, ਬਹੁਤ ਅਸਰਦਾਰ ਹੈ। ਇੱਕ ਵਾਰ ਵਾਹਿਗੁਰੂ ਕਹਿਣ ਨਾਲ ਹੀ ਮਨ ਵਿਚਾਰ ਰਹਿਤ ਹੋ ਜਾਂਦਾ, ਪਰ ਮਿਹਨਤ ਕਰਨੀ ਪਵੇਗੀ। ਹੁਣ ਕਰਨਾ ਕੀ ਹੈ ਆਪਾਂ? ਜਦੋਂ ਆਪਾਂ ਸਿਮਰਨ ਦੀ ਮਿਹਨਤ ਕਰਦੇ ਹਾਂ, ਮਿਹਨਤ ਦੇ ਨਾਲ ਕੀਤਾ ਹੋਇਆ ਸਿਮਰਨ, ਪਿਆਰ ਦੇ ਨਾਲ ਕੀਤਾ ਹੋਇਆ ਸਿਮਰਨ ਮਨ ਨੂੰ ਸਹਿਜ ਦੇ ਵਿੱਚ ਲੈ ਕੇ ਜਾਂਦਾ। ਚਲਾ ਗਿਆ ਮਨ, ਤਾਂ ਧਿਆਨ ਵਿੱਚ ਆਪਣੀ ਪੌਣ ਨੂੰ ਦੇਖੋ, ਆਪਣੇ ਆਪ ਅੰਦਰ ਬਾਹਰ ਜਾ ਰਹੀ ਆ। 5 ਮਿੰਟ ਵਾਸਤੇ ਆਪਣੀ ਪੌਣ ਨੂੰ ਇਸੇ ਤਰ੍ਹਾਂ ਦੇਖਦੇ ਰਹੋ। ਇੱਥੇ ਤੁਹਾਨੂੰ ਵਿਚਾਰ ਜ਼ਰੂਰ ਆਉਣਗੇ। ਹੁਣ ਕੀ ਕਰਨਾ ਹੈ? ਜਦੋਂ ਸਵਾਸ ਅੰਦਰ ਨੂੰ ਭਰਿਆ, ਅੰਦਰ ਨੂੰ ਗਿਆ, ਉਸ ਨੂੰ 5 ਸੈਕਿੰਡ ਵਾਸਤੇ ਰੋਕੋ। ਜਦੋਂ ਹੀ ਤੁਸੀਂ ਸਵਾਸ ਨੂੰ ਰੋਕਿਆ, ਇਹ ਵਿਚਾਰ ਵੀ ਰੁਕ ਜਾਣਗੇ। ਫਿਰ ਸਵਾਸ ਨੂੰ ਲੈ ਲੈਣਾ। ਇਸ ਤਰ੍ਹਾਂ ਥੋੜ੍ਹੇ ਥੋੜ੍ਹੇ ਸਮੇਂ ਬਾਅਦ ਅਜਿਹਾ ਕਰਨ ਦੇ ਨਾਲ ਮਨ ਦੇ ਵਿੱਚ ਚੱਲਣ ਵਾਲੇ ਉਹ ਸੂਖਮ ਫੁਰਨੇ ਬੰਦ ਹੋ ਜਾਣਗੇ, ਰੁਕ ਜਾਣਗੇ। ਤੁਸੀਂ ਦੇਖੋਗੇ ਕਿ ਜਿਵੇਂ ਮਨ ਰੁਕ ਗਿਆ ਹੋਵੇ। ਇੱਥੇ ਮਨ ਦਾ ਆਨੰਦ ਬਣੇਗਾ, ਕਿਉਂਕਿ ਮਨ ਨੇ ਵਿਚਾਰਾਂ ਦੀ ਹੱਦ ਨੂੰ ਪਾਰ ਕਰ ਲਿਆ। ਇੱਥੇ ਮਨ ਦਾ ਆਪਣੇ ਆਪ ਨੂੰ ਇੱਕ ਸਵਾਲ ਆਉਂਦਾ ਹੈ ਕਿ ਮੈਂ ਕੌਣ ਹਾਂ? ਇੰਜ ਲੱਗਦਾ ਹੈ ਜਿਵੇਂ ਸਾਰੇ ਹੀ ਬੋਝ ਦੂਰ ਹੋ ਗਏ। ਇਸ ਤਰ੍ਹਾਂ ਸਿਰਫ ਧਿਆਨ ਦੇ ਵਿੱਚ ਬੈਠ ਕੇ 5 ਸੈਕਿੰਡ ਸਵਾਸ ਰੋਕਣ ਦੇ ਨਾਲ ਹੀ ਸੂਖਮ ਟੈਬ, ਜਿਸ ਨੂੰ ਆਪਾਂ ਵਿਚਾਰ, ਸੂਖਮ ਵਿਚਾਰ ਕਹਿੰਦੇ ਆ, ਉਹ ਦ੍ਰਿਸ਼, ਉਹ ਸੀਨ ਆਉਣੇ ਬੰਦ ਹੋ ਜਾਣਗੇ। ਮਨ ਧਿਆਨ ਦੇ ਵਿੱਚ ਬੈਠਣਾ ਸ਼ੁਰੂ ਕਰ ਦਿੰਦਾ ਹੈ।
ਇਸ ਧਿਆਨ ਦੇ ਵਿੱਚ ਬੈਠਣ ਵਾਸਤੇ ਹੁਣ ਅਸੀਂ ਸਿਮਰਨ ਕਿਸ ਤਰੀਕੇ ਕਰੀਏ, ਕਿੰਨਾ ਕੁ ਉੱਚੀ ਬੋਲਣਾ, ਕਿੰਨਾ ਕੁ ਸਹਿਜ ਦੇ ਨਾਲ ਕਰਨਾ, ਇਹ ਵੀ ਜਾਣਨਾ ਜ਼ਰੂਰੀ ਹੈ। ਸੰਗਤ ਜੀ, ਇੱਕ ਛੋਟਾ ਜਿਹਾ ਸਵਾਲ ਹੈ, ਜਦੋਂ ਸਾਡਾ ਰੋਮ ਰੋਮ ਸਿਮਰਨ ਚੱਲ ਪਵੇ ਫਿਰ ਕੀ ਕਰਨਾ ਚਾਹੀਦਾ? ਨੰਬਰ 1, ਹੰਕਾਰ ਕਰਨਾ ਚਾਹੀਦਾ। ਨੰਬਰ 2, ਸ਼ੁਕਰਾਨਾ ਕਰਨਾ ਚਾਹੀਦਾ। ਨੰਬਰ 3, ਗੁੱਸਾ ਕਰਨਾ ਚਾਹੀਦਾ। ਆਓ ਆਪਾਂ ਹੁਣ 2 ਮਿੰਟ ਵਾਸਤੇ ਸਿਮਰਨ ਕਰਦੇ ਹਾਂ ਕਿ ਅਸੀਂ ਇਸ ਧਿਆਨ ਦੇ ਵਿੱਚ ਬੈਠਣ ਦੇ ਕਾਬਲ ਹੋ ਜਾਈਏ, ਸਾਡੇ ਮਨ ਦਾ ਸਹਿਜ ਬਣ ਜਾਵੇ। ਹਾਂਜੀ, ਕਰੋ ਸ਼ੁਰੂ ਜੀ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।